ਹਾਂ ਉਹ ਗੱਲ ਕਰਦੇ ਸਾਰਾ ਰੋਣਾ ਹਲੋ ਅਬੀਰ ਦੀ ਮੰਮੀ ਬੋਲਦੇ ਹੋ ਹਾਂਜੀ ਸਾਸਿਕਲ ਭਾਜੀ ਪਾਪਾ ਬੋਲਦਾ ਹਾਂ ਮੈਂ ਤਾਂ ਮੰਮੀ ਨਾਲ ਗੱਲ ਕਰਨ ਲਈ ਗਿਆ ਸੀ ਪਾਪਾ ਨੇ ਤਾਂ ਕਿਹਾ ਹੀ ਨਹੀਂ ਮੈਂ ਕਰੋ ਭਾਜੀ ਹਾਂ ਹਾਂਜੀ ਕਰੋ ਭਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਸੀ ਮੈਂ ਤਾਂ ਇਹਨੂੰ ਕਹਿ ਉਹਦੀ ਮੰਮੀ ਨਾਲ ਗੱਲ ਕਰਾ ਤਾਂ ਮੈਂ ਕਹਿ ਨਹੀਂ ਮੇਰੀ ਮੰਮੀ ਨਾਲ ਗੱਲ ਕਰਾ ਮੇਰੀ ਠੀਕ ਤੇ ਤੂੰ ਕਹ ਅਬ ਕਹਿ ਮੰਮੀ ਨਾਲ ਗੱਲ ਕਰਨੀ ਆ ਗੱਲ ਸੁਣ ਹਾਂਜੀ ਚਲ ਤੇ ਇਦਾਂ ਕਰ ਲੈਣਾ ਜੇ ਬਾਕੀ ਪੈਸੇ ਭਰਦੇ ਤੂੰ ਹੀ ਕਿਉਂ ਨਹੀਂ ਪੈਸੇ ਭਰਦੇ ਤੂੰ ਹੀ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਭਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੇ ਬੋਲਣਾ ਹੈ ਭਾਜੀ ਮੈਂ ਸਮਝ ਗਿਆ ਬਾਤ ਤੁਹਾਾਂ ਦੀ ਤੇਰੀ ਮੈਂ ਮੈਂ ਪਹਿਲ ਵੰਦਰ ਬੋਲਦਾ ਸਭ ਸਪੱਤਰ ਹਾਂ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਹਦੇ ਵਿੱਚ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਰਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਹਜੇ ਮੇਰੀ ਸੁਣ ਲੈ ਹਜੇ ਹਜੇ ਮੇਰੀ ਸੁਣ ਲੈ ਗੱਲ ਹਾਂ ਮੇਰੀ ਨਾ 10 ਸਾਲ ਦੀ ਨੌਕਰੀ ਫਰੇਕਾ ਚੂੜੀਆਂ ਨਹੀਂ ਹੈਗੀ ਕਿਉਂਕਿ ਮੈਂ ਜਦੋਂ ਹੌਲਦਾਰ ਹੁੰਨਾ ਉਹ ਮੁੱਖ ਮੁਰੀਸਿਬ ਲੱਗ ਰਿਹਾ ਦੋ ਵਾਰੀ ਮੈਂ ਇੱਥੇ ਪਤਾ ਨੂੰ ਭਾਈ ਮੈਂ ਤਿੰਨ ਤਰ੍ਹਾਂ ਜਾਣਦਾ ਵਾਂ ਦੋ ਵਾਰੀ ਮੈਂ ਥਾਣੇਦਾਰੀ ਵੀ ਇੱਥੇ ਨੌਕਰੀ ਕਰ ਗਿਆ ਹਣੀ ਹਾਂਜੀ ਤੇ ਹੁਣ ਮੈਂ ਪੰਜਵੀਂ ਯਾਰ ਛੇਵੀਂ ਯਾਰ ਆਇਆ ਇੱਥੇ ਕਿਉਂ ਮੇਰੇ ਅੱਜਾ ਸੱਚ ਉਹਦੇ ਆਰਡਰ ਵੀ ਇੱਥੇ ਹੋਏ ਨੇ ਵੱਡੇ ਦੇ ਫੋਲ ਸੱਚ ਮੇਰੇ ਅੱਜਾ ਆਰਡਰ ਹੋਏ ਨੇ ਇੱਥੇ ਠੀਕ ਨਾ ਗੱਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤੇ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁ ਇਹ ਤਾਂ ਤੇ ਆਪੋ ਤੇ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੂ ਤੇ ਬੱਚੇ ਤੇ ਆਟੋਮੈਟਿਕਲੀ ਕੰਮ ਕਰਨਗੇ ਹੁਣ ਤਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੂੰ ਕੀ ਗਲਤ ਉਹ ਤਨੂੰ ਹੀ ਪਤਾ ਤੇ ਤੇਰੇ ਆਟੀਆਂ ਗਾਂਡੀਆਂ ਨੂੰ ਪਤਾ ਤੇਰੀ ਵਾਹਿਸ਼ ਨੂੰ ਹੀ ਪਤਾ ਤੇ ਮੈਨੂੰ ਹੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ ਜਵਾਨੀ ਗਲਤੀਆਂ ਨੇ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾ ਹਾਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਨੂੰ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹੁਣ ਸੁਤ ਨਹੀਂ ਸੁਤਰ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿ ਕਿਦਾਂ ਰੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ ਝਾਤੀ ਮਾਰ ਕੇ ਵੇਖ ਨਹੀਂ ਵੇਜੇ ਜੋ ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਆਪੇ ਮੇਰੀ ਗੱਲ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਹਾਂ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਯਾਰ ਮੈਂ ਮੰਨਦਾ ਨਹੀਂ ਆ ਮੈਂ ਮੰਨਦਾ ਯਾਰ ਨਹੀਂ ਆ ਮੈਂ ਤੇਰੀ ਪਟੋਲੀ ਦੀ ਗੱਲ ਆ ਜੀ ਆਪਣੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮੈਸ ਹੋ ਜੇ ਠੀਕ ਹੈ ਪੁਲਸ ਰੈਸਟ ਪੁੰਦੀ ਹੈ ਜੀ ਉਹ ਛੋਟੇ ਮੁੰਡਾ ਉਹ ਛੋਟਾ ਉਹ ਨਹੀਂ ਤੇ ਮੁੰਡੇ ਗੱਲਾਂ ਸੁਣਾਂ ਗੱਲ ਤੇਰੇ ਮੈਂ ਉਸ ਰਾਸ਼ਟ ਪਾਉਂਦੀ ਆ ਮੈਂ ਕਿ ਮੈਂ ਬਾਹਰ ਅੰਦਰ ਆ ਕੇ ਆਪਣੀ ਜਮਾਨਤਾ ਕਰਾਈਆਂ ਤੂੰ ਵੇਖੋ ਮੈਂ ਕਿ ਤਾਰ ਗੋ ਭੱਜਿਆ ਦੇ ਹੈਗਾ ਨਹੀਂ ਆ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਮੈਂ ਇੱਕ ਦੋ ਵਾਰ ਤੇ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਉਹਨੇ ਉਹਨੇ ਮੰਨਿਆ ਵੀ ਅਸੀਂ ਇਤਨੇ ਸਮਾਨ ਵੇਚਦੇ ਆ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਆ ਹਾਂਜੀ ਸੁਣ ਲਾ ਮੇਰੀ ਗੱਲ ਤੇਰੇ ਮੁੰਡੇ ਨੂੰ ਪਤਾ ਇੰਦਰ ਬੈਠਾ ਵਾ ਕਰਦੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆਕਾਸ਼ ਨੂੰ ਮਾਰੀ ਆ ਹਾਂਜੀ ਕਿਉਂਕਿ ਸਾਨੂੰ ਪਤਾ ਸੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਪਾਜੀ ਵੇਖੋ ਜਦੋਂ ਘਰੋਂ ਘਰੇ ਆਉਂਦਾ ਨਹੀਂ ਆ ਘਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ ਜਦੋਂ ਬਾਹਰ ਬਾਹਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾਂ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਹੋਆ ਤੂੰ ਜ਼ਿੰਮੇਵਾਰ ਨਹੀਂ ਹੈਗਾ ਮੈਂ ਉਹੀ ਗੱਲ ਕਹਿੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤਾਂ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆ ਇੱਕ ਲਾਸਟ ਮੌਕਾ ਇਹਨੂੰ ਕਹਿੰਦਾ ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦੰਨਾਂ ਦੀ ਭੈਣ ਦੀ ਲੰਨ ਆ ਕੇ ਮਤਾ ਦੇ ਲੋ ਕਹਿੰਦਾ ਸੀ ਮੈਂ ਹਾਂ ਬਹੁਤ ਮਾਪਿੰਦੀ ਤਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਆ ਕੋਈ ਇਹ ਭਾਂਡੇ ਚਲੋ ਠੀਕ ਆ ਅਸੀਂ ਗਲਤੀ ਕੀਤੀ ਐ ਇੱਕ ਵਾਰੀ ਸਾਨੂੰ ਇੱਕ ਇੱਕ ਸਾਨੂੰ ਮੌਕਾ ਦੇ ਦੇਣ ਪਾਜੀ ਗਲਤੀ ਐ ਇਤਰੀ ਉਹਦੇ ਫੇਰ ਐਣਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਕਿ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ-ਬਾਰ ਜਮਾਨਤਾ ਕਰਾਉਂਦੇ ਇਹਨਾਂ ਤਾਂ ਹੁਣ 20 ਸੇਰ ਪਾੜਨੇ ਨਹੀਂ ਨਹੀਂ ਕੋਈ ਪਰੋਬ ਜਮਾਨਤਾ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹ ਦਿਨ ਕਰੇ ਉਹਨਾਂ ਨਾਲ 307 ਦਾ ਕੁਲੀ ਗੋਲੀ ਨਾਲ ਨਾ ਜਲਦੀ ਬਾਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ ਜੇ ਪਰਚਾ ਕਰਾਉਣਾ ਤੇ ਫ ਹਾਂਜੀ ਫੇਰ ਬੰਦੇ ਫੜਨ ਦੀ ਕੋਰਚਾ ਦੇਂਦਾ ਬੰਦੇ ਬਾਜ ਫੜੇ ਜਾਂਦੇ ਜਮਾਨਾ ਭਾਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਦਾ ਤੁਸੀਂ ਵਧੀਆ ਜੇ ਵਧੀਆ ਸਾਹਬ ਜੇ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ ਬੰਦਾ ਵਾ ਜੇ ਥੋੜਾ ਬੋਦਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਭਾਜੀ ਮੇਰੀ ਤਾਂ ਕਦੀ ਮੰਨੀ ਨਹੀਂ ਇਹ ਤੇ ਜੇ ਮੈਂ ਜਿਦਾ ਤੁਹਾਨੂੰ ਕਿਹਾ ਵੀ ਲੱਖ-ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ-ਲੱਖ ਕਿਹਾ ਤੂੰ 50-50 ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪਾਸੇ ਆ ਲਿਆ ਹੀ ਨਹੀਂ ਮਤਨਾਂ ਪਰਵਾਨਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹ ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਨੀ ਆ 50 ਹਜ਼ਾਰ ਉਹਦੀ ਮੁੰਡੇ ਦੀ ਉਹ ਘਾਟ ਦੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਆ ਹਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਂ ਕੇ ਫੇਰ ਜਾਉਂਗਾ ਤੂੰ ਮੇਰੇ ਕੋਲ ਆ ਪੀਲਾ ਮੈਂ ਸਰ ਅਜੀਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਵਾਰਡ ਨੰਬਰ 13 ਫਰੇਗੜ ਚੂੜੀਆਂ ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ 6 ਤਰੀਕ ਨੂੰ ਝਗੜਾ ਨਾਲ ਉਹਦੇ ਦੋ ਤੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗੀ ਆਟੋਮੈਟਿਕ ਆਪੇ ਹੀ ਦੁਕਾਨ ਨੂੰ ਅੱਗ ਲੱਗੀ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਦੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ ਤੇ ਬਾਅਦ ਚ ਐਫ ਆਈ ਆਰ ਹੋ ਗਈ ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਘਰ ਤਾ ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ ਤੇ ਪਲਵਿੰਦਰ ਸਿੰਘ ਸਬ ਇਨਸਪੈਕਟਰ ਆ ਉਹਨੇ ਸਾਡੇ ਕੋ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਸਾਡੀ ਮੇਰੀ ਨਾਲ ਦੀ ਦੇ ਫੋਨ ਦੇ ਨੇ ਫੋਨ ਕੀਤਾ ਉਹ ਸਿੱਧਾ ਕਹਿੰਦਾ ਵਾ ਕਿ ਅਜੇ ਨਾ ਗੱਲ ਨਹੀਂ ਕਰਨੀ ਵੀ ਅਭੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ ਅਭੀ ਦੀ ਮਾਂ ਨਾਲ ਗੱਲ ਕਰੋ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ ਪਰਚਾ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ 50000 ਰੁਪਿਆ ਕਹਿੰਦਾ ਤੁਸੀਂ ਦਿਓ ਲੱਖ ਲੱਖ ਰੁਪਇਆ ਉਹਨਾਂ ਨੇ ਸਾਨੂੰ ਦਿੱਤਾ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਹੈ ਕਿ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ ਅਸੀਂ ਉਹਨਾਂ ਦੇ ਬੰਦੀ ਕਾਰਵਾਈ ਆਪੇ ਕਰਾਂਗੇ ਤੇ ਸਾਡੀ ਬੇਨਤੀ ਹੈ ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ ਤਾਂ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ ਸਾਡੀ ਬੇਨਤੀ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਦਾਕਿਸਤਾਂ ਦਾ ਪਹਿਲਾਂ ਥੈਂਕ ਯੂ